ਪੰਜਾਬ ਪੁਲਿਸ ਦੇ ਜੋ ਕਮਿਸ਼ਨਰ ਨੇ ਲੁਧਿਆਣੇ ਦੇ ਕੁਲਦੀਪ ਚਾਹਲ ਜੀ, ਉਹਨਾਂ ਦੀ ਵੀ Fake Id ਬਣ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਦੀ Fake Id ਤੋਂ ਅਹੂਜਾ ਸਾਹਿਬ ਨੂੰ ਮੈਸੇਜ ਆਉਂਦਾ ਹੈ।
ਉਹਨਾਂ ਨੇ ਮੈਨੂੰ ਨਾਲ ਹੀ ਪੁੱਛਿਆ ਵੀ ਤੁਸੀਂ you send me your number, you send me your number. ਇਹਨੂੰ ਸਾਈਬਰ ਕ੍ਰਾਈਮ ਨੂੰ, ਇਸ ਨੂੰ ਬੜੀ ਗੰਭੀਰਤਾ ਨਾਲ ਦੇਖ ਕੇ ਇਹਨੂੰ ਇਸ ਸਿਸਟਮ ਨੂੰ ਸੰਭਾਲਣਾ ਚਾਹੀਦਾ।
ਤੁਸੀਂ ਇਹ ਇਹ ਭਾਂਪ ਲਿਆ ਵੀ ਇਹ ਜਿਹੜੇ ਮੈਸੇਜ ਨੇ ਗਲਤ ਹੋ ਸਕਦੇ ਨੇ, ਪਰ ਕਈ ਲੋਕ ਇੱਦਾਂ ਦੇ ਮੈਸੇਜ ਦੇਖ ਕੇ ਲੁਭਾਵਨੇ ਫਸ ਜਾਂਦੇ ਨੇ ਔਰ ਕਈਆਂ ਵੱਲੋਂ ਪੈਸੇ ਵੀ ਭੇਜੇ ਜਾਂਦੇ ਨੇ ਵੀ ਸਮਾਨ ਸਸਤਾ ਮਿਲ ਰਿਹਾ ਹੈ। ਅਮੂਮਨ ਦੇਖਿਆ ਜਾਂਦਾ ਵੀ ਪੰਜਾਬ ਪੁਲਿਸ ਜਿਹੜੀ ਹੈ ਉਹ ਲੋਕਾਂ ਦੀ ਸੁਰੱਖਿਆ ਦੇ ਲਈ ਹਰ ਟਾਈਮ ਤਤਪਰ ਰਹਿੰਦੀ ਹੈ। ਸੋ ਜਦੋਂ ਸਵੇਰੇ ਕੋਈ ਬੰਦਾ ਆਪਣੇ ਘਰੋਂ ਨਿਕਲਦਾ ਤੇ ਉਹਨੂੰ ਯਕੀਨ ਹੁੰਦਾ, ਵਿਸ਼ਵਾਸ ਹੁੰਦਾ ਵੀ ਪੰਜਾਬ ਪੁਲਿਸ ਜਿਹੜੀ ਹੈ ਉਹ ਸਾਡੀ ਰੱਖਿਆ ਦੇ ਲਈ ਥਾਣੇ ਦੇ ਵਿੱਚ ਤੈਨਾਤ ਹੈ ਔਰ ਵਿਸ਼ਵਾਸ ਦੇ ਨਾਲ ਬੰਦਾ ਉਹ ਆਪਣੀ ਦਿਨਚਰਿਆ ਬਤੀਤ ਕਰਦਾ। ਸੋ ਅੱਜ ਗੱਲ ਕਰ ਰਹੇ ਹਾਂ, ਸਾਡੇ ਨਾਲ ਰਾਧੇ ਸ਼ਾਮ ਅਹੂਜਾ ਜੀ ਨੇ, ਜੋ ਕਿ ਅਖਿਲ ਭਾਰਤੀ ਵਪਾਰ ਮੰਡਲ ਦੇ ਪ੍ਰੈਜ਼ੀਡੈਂਟ ਨੇ, ਪੰਜਾਬ ਨੂੰ ਲੀਡ ਕਰਦੇ ਨੇ। ਤੁਹਾਨੂੰ ਪਹਿਲਾਂ ਅਸੀਂ ਖਬਰ ਸਾਂਝੀ ਕੀਤੀ ਸੀ ਵੀ ਰਕੇਸ਼ ਅਗਰਵਾਲ ਆਈਪੀਐਸ ਆਫੀਸਰ, ਜਿਹੜੇ ਕਿ ਲੁਧਿਆਣਾ ਕਮਿਸ਼ਨਰ ਦੇ ਤੌਰ ਤੇ ਉਹਨਾਂ ਨੇ ਇੱਥੇ ਕੰਮ ਕੀਤਾ, ਉਹਨਾਂ ਦੇ ਨਾਮ ਤੇ ਫੇਕ ਆਈਡੀਆਂ ਬਣਾ ਕੇ ਫੇਸਬੁੱਕ ਤੇ ਉਹਨਾਂ ਦੇ ਸਕੇ ਸੰਬੰਧੀਆਂ ਨੂੰ, ਯਾਰਾਂ ਮਿੱਤਰਾਂ ਨੂੰ ਮੈਸੇਜ ਭੇਜੇ ਜਾਂਦੇ ਨੇ ਵੀ ਇਹ ਲੋਕ ਆਪਣਾ ਸਮਾਨ ਵੇਚ ਰਹੇ ਨੇ, ਮੇਰੇ ਦੋਸਤ ਨੇ, ਇਹਨਾਂ ਤੋਂ ਇਹ ਸਮਾਨ ਲੈ ਲਿੱਤਾ ਜਾਵੇ, ਤੁਹਾਨੂੰ ਸਮਾਨ ਸਸਤਾ ਮਿਲੇਗਾ। ਸੋ ਉਹ ਤੁਹਾਡੇ ਨਾਲ ਖਬਰ ਅਸੀਂ ਸਾਂਝੀ ਕੀਤੀ। ਅੱਜ ਸਾਡੇ ਨਾਲ ਰਾਧੇ ਸ਼ਾਮ ਅਹੂਜਾ ਜੀ ਮੌਜੂਦ ਨੇ। ਇਹਨਾਂ ਨੂੰ ਜੋ ਮੌਜੂਦਾ ਡਿਪਟੀ ਕਮਿਸ਼ਨਰ ਨੇ ਸਾਡੇ ਕੁਲਦੀਪ ਚਾਹਲ ਜੀ, ਉਹਨਾਂ ਵੱਲੋਂ ਪੰਜਾਬ ਪੁਲਿਸ ਦੇ ਜੋ ਕਮਿਸ਼ਨਰ ਨੇ ਲੁਧਿਆਣੇ ਦੇ ਕੁਲਦੀਪ ਚਾਹਲ ਜੀ, ਉਹਨਾਂ ਦੀ ਵੀ Fake Id ਬਣ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਦੀ Fake Id ਤੋਂ ਅਹੂਜਾ ਸਾਹਿਬ ਨੂੰ ਮੈਸੇਜ ਆਉਂਦਾ ਵੀ ਮੇਰੇ ਦੋਸਤ ਨੇ, ਉਹਨਾਂ ਤੋਂ ਇਹ ਸਮਾਨ ਲੈ ਲਿੱਤਾ ਜਾਵੇ, ਸਸਤਾ ਦੇ ਰਹੇ ਨੇ, ਇਹਨਾਂ ਦੀ ਬਦਲੀ ਹੋ ਗਈ ਹੈ। ਸੋ ਅਹੂਜਾ ਜੀ ਨਾਲ ਗੱਲ ਕਰ। ਅਹੂਜਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂ, ਧੰਨਵਾਦ ਜੀ।
ਇਹ ਕੀ ਮਸਲਾ ਕੀ ਹੈ? ਇਹ ਪੁਲਿਸ ਆਫੀਸਰਾਂ ਦੇ ਫੇਕ ਆਈਡੀਆਂ ਬਣਾ ਕੇ ਆਮ ਲੋਕਾਂ ਨੂੰ ਮੈਸੇਜ ਕੀਤੇ ਜਾਂਦੇ ਨੇ, ਡਿਮਾਂਡ ਕੀਤੀ ਜਾਂਦੀ ਹੈ ਪੈਸਿਆਂ ਦੀ ਜਾਂ ਉਹਨਾਂ ਨੂੰ ਲੁਭਾਵਨੇ ਆਫਰ ਦਿੱਤੇ ਜਾਂਦੇ ਨੇ ਵੀ ਸਮਾਨ ਸਸਤਾ ਹੈ, ਲੈ ਲਿੱਤਾ ਜਾਵੇ। ਕਿੱਦਾਂ ਦੇਖਦੇ ਹੋ ਇਸ ਗੱਲ ਨੂੰ?
ਸਭ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਿਆਂ ਕਿ ਮੈਨੂੰ ਪਹਿਲੇ ਫਰੈਂਡ ਰਿਕੁਐਸਟ ਆਈ ਕੁਲਦੀਪ ਚਾਹਲ ਸਾਹਿਬ ਦੇ I D ਤੋਂ। ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਅਤੇ ਮੈਂ ਨੈਚੁਰਲੀ ਸਾਡੇ ਸ਼ਹਿਰ ਦੇ ਉਹ ਇਸ ਟਾਈਮ ਮਾਲਕ ਆ, ਸ਼ਹਿਰ ਨੂੰ ਉਹ ਸਾਰਾ ਲਾਅ ਐਂਡ ਆਰਡਰ ਨੂੰ ਦੇਖ ਰਹੇ ਆ, ਠੀਕ ਰੱਖ ਰਹੇ ਆ। ਮੈਂ ਉਹਨਾਂ ਦੇ I D ਆਉਣ ਤੋਂ ਬੜੀ ਖੁਸ਼ੀ ਮਹਿਸੂਸ ਕੀਤੀ ਵੀ ਸ਼ਾਇਦ ਚਾਹਲ ਸਾਹਿਬ ਨੇ ਮੈਨੂੰ ਸਪੈਸ਼ਲ ਫਰੈਂਡ ਰਿਕੁਐਸਟ ਭੇਜੀ ਹੈ। ਮੈਂ ਐਕਸੈਪਟ ਕਰ ਲਈ। ਮੈਨੂੰ ਐਕਸੈਪਟ ਕਰਨ ਤੋਂ ਬਾਅਦ ਆਹ ਮੈਨੂੰ I D ਤੋਂ ਆਇਆ ਆਹ, ਜਿਹਦੇ 'ਚ ਇੱਦਾਂ ਫੋਟੋ ਲੱਗੀ ਹੋਈ ਹੈ ਬਕਾਇਦਾ।
ਇਹ ਮੈਸੇਜ ਵੀ ਆਏ ਹੋਏ ਨੇ ਨਾਲ ਤੁਹਾਨੂੰ।
ਉਸ ਤੋਂ ਬਾਅਦ ਫਿਰ ਮੇਰੇ ਨਾਲ ਚੈਟਿੰਗ ਸ਼ੁਰੂ ਹੋ ਗਈ। ਚੈਟਿੰਗ ਸ਼ੁਰੂ ਹੋਈ ਜਦੋਂ ਉਹਨਾਂ ਨੇ ਮੈਨੂੰ ਨਾਲ ਹੀ ਪੁੱਛਿਆ ਵੀ ਤੁਸੀਂ you send me your number, you send me your number. ਮੈਂ ਉਹਨਾਂ ਨੂੰ ਜਦੋਂ ਨਾਲ ਹੀ ਵਾਪਸੀ ਜਵਾਬ ਦਿੱਤਾ, ਪਲੀਜ਼ ਆਪ ਤੁਸੀਂ ਮੈਨੂੰ ਕੋਈ ਸਮੇਂ ਦੱਸੋ ਕਿਸ ਟਾਈਮ ਪਹਿਲੇ ਮੈਂ ਤੁਹਾਨੂੰ ਮਿਲ ਲਵਾਂ, ਫਿਰ ਮੈਂ ਤੁਹਾਨੂੰ ਆਪਣਾ ਨੰਬਰ ਦੇ ਸਕਦਾ। ਮੈਂ ਨਾਲ ਹੀ ਉਸ ਤੋਂ ਬਾਅਦ ਉਹਨਾਂ ਦਾ ਠੀਕ ਹੈ, ਉਹਨਾਂ ਨੇ ਓਕੇ ਕੀਤਾ ਅਤੇ ਨਾਲ ਹੀ ਮੈਨੂੰ ਕਹਿ ਦਿੱਤਾ, my only my my friend Vikas Patel from C R P F camp will call you, I will forward your number to him, he is a C R P officer, his duty transfer, he is selling.
ਮਤਲਬ ਇੱਦਾਂ ਤੁਹਾਨੂੰ ਮੈਸੇਜ ਬਣਾ ਕੇ ਭੇਜਤਾ ਵੀ ਇਹ ਇਹ ਬੰਦੇ ਤੋਂ ਸਮਾਨ ਲੈ ਲਓ ਤੁਸੀਂ, ਸਸਤਾ ਦੇ ਰਿਹਾ।
Message ਬਣਾ ਕੇ ਭੇਜਤਾ। ਉਹ ਮੈਂ ਫਿਰ ਉਹ ਨਾਲ ਹੀ ਉਹਨਾਂ ਨੇ ਓਕੇ ਕਰਨ ਤੋਂ ਬਾਅਦ ਫਿਰ ਮੈਨੂੰ ਉਹ ਮੈਨੂੰ ਦੁਬਾਰਾ ਫਿਰ ਸਾਰਾ ਉਹਨਾਂ ਨੇ ਕਰਨ ਤੋਂ ਬਾਅਦ ਮੈਂ ਫਿਰ ਉਸ ਜਦੋਂ ਇਸ ਗੱਲ 'ਤੇ ਉਹਨਾਂ ਨੂੰ ਕਿਹਾ ਵੀ ਮੈਨੂੰ ਤੁਸੀਂ ਟਾਈਮ ਦਿਓ, ਫਿਰ ਉਸ ਤੋਂ ਬਾਅਦ ਮੈਨੂੰ ਨਹੀਂ ਕੋਈ ਮੈਸੇਜ ਆਇਆ। ਅਤੇ ਇਸ ਤਰ੍ਹਾਂ ਜਿਹੜੇ ਮੈਸੇਜ ਆਉਣੇ ਆ, ਇਹ ਬਹੁਤ ਇੱਕ ਸਾਈਬਰ ਕ੍ਰਾਈਮ ਦੇ ਤੌਰ 'ਤੇ ਇਹ ਮੈਂ ਤਾਂ ਦੇਖਿਆ ਜਾ ਰਿਹਾ ਕਿ ਇਹ ਮੈਨੂੰ ਨਹੀਂ ਲੱਗਦਾ ਵੀ ਉਹ ਅਫਸਰ ਜਿਹੜੇ ਐਡੇ ਵੱਡੇ ਅਫਸਰ ਆ ਕਿਸੇ ਨੂੰ ਇੱਦਾਂ ਦੇ ਮੈਸੇਜ ਭੇਜ ਸਕਦੇ ਆ। ਇਹਦੇ ਨਾਲ ਕੋਈ ਨਾ ਕੋਈ ਐਸੀ ਘਟਨਾ ਵਾਪਰ ਸਕਦੀ ਹੈ ਜਿਹੜੀ ਕਿ ਆਮ ਲੋਕਾਂ ਵਾਸਤੇ ਔਰ ਸ਼ਹਿਰ ਵਾਸਤੇ ਜਾਂ ਲੋਕਾਂ 'ਚ ਗਲਤ ਮੈਸੇਜ ਜਾਣ ਵਾਸਤੇ ਇੱਕ ਐਸਾ ਮੈਸੇਜ ਬਣ ਜਾਏਗਾ ਜਿਹੜਾ ਕਿ ਇਹਨੂੰ ਬਿਲਕੁਲ ਕੰਟਰੋਲ ਕਰਨਾ ਚਾਹੀਦਾ। ਇਹਨੂੰ ਸਾਈਬਰ ਕ੍ਰਾਈਮ ਨੂੰ ਇਸ ਨੂੰ ਬੜੀ ਗੰਭੀਰਤਾ ਨਾਲ ਦੇਖ ਕੇ ਇਹਨੂੰ ਇਸ ਸਿਸਟਮ ਨੂੰ ਸੰਭਾਲਣਾ ਚਾਹੀਦਾ। ਸਾਈਬਰ ਕ੍ਰਾਈਮ ਇੰਨਾ ਸਾਡਾ ਜ਼ਿਆਦਾ ਫਾਸਟ ਸ਼ਾਰਪਲੀ ਇੰਨਾ ਮੈਸੇਜ ਨੂੰ ਪਿਕ ਕਰਨੇ ਚਾਹੀਦੇ ਹੈ, ਇਹਨਾਂ 'ਤੇ ਐਕਟਿਵ ਹੋਣੀ ਚਾਹੀਦੀ ਹੈ ਕਿ ਮੁੜ ਕੇ ਇਹ ਜਿਹੜੇ ਇਹ ਕਰਦੇ ਆ ਸਾਈਬਰ ਕ੍ਰਾਈਮ ਕ੍ਰਾਈਮ ਕਰ ਕਰ ਰਹੇ ਆ, ਉਹਨਾਂ ਨੂੰ ਫੜ ਕੇ ਖਤ ਇਸ ਮਸਲੇ ਨੂੰ ਖਤਮ ਕਰਨਾ ਚਾਹੀਦਾ ਤਾਂ ਕਿ ਅੱਗੇ ਤੋਂ ਲੋਕਾਂ ਵਾਸਤੇ ਸਗਬ ਸਬਕ ਬਣ ਸਕੇ ਕਿ ਕੋਈ ਹੋਰ ਦੂਸਰਾ ਨਾ ਕਰੇ।
ਇਹ ਤਾਂ ਊਜਾ ਸਾਹਿਬ ਤੁਸੀਂ ਹੋ ਗਿਆ ਵੀ ਚਲੋ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਅਵੇਅਰ ਹੋ ਗਏ, ਤੁਸੀਂ ਇਹ ਇਹ ਭਾਂਪ ਲਿਆ ਵੀ ਇਹ ਜਿਹੜੇ ਮੈਸੇਜ ਨੇ ਗਲਤ ਹੋ ਸਕਦੇ ਨੇ, ਪਰ ਕਈ ਲੋਕ ਇੱਦਾਂ ਦੇ ਮੈਸੇਜ ਦੇਖ ਕੇ ਲੁਭਾਵਨੇ ਫਸ ਜਾਂਦੇ ਨੇ ਔਰ ਕਈਆਂ ਵੱਲੋਂ ਪੈਸੇ ਵੀ ਭੇਜੇ ਜਾਂਦੇ ਨੇ ਵੀ ਸਮਾਨ ਸਸਤਾ ਮਿਲ ਰਿਹਾ, ਇਹਦਾ ਫਾਇਦਾ ਲੈ ਲਈਏ ਜਾਂ ਇਹਦਾ ਕੁਛ ਵਾਇਆ ਮੀਡੀਆ ਕੱਢ ਲਈਏ। ਤੁਸੀਂ ਕੀ ਦੇਖਦੇ ਹੋ ਵੀ ਇਹ ਲੋਕਾਂ ਨੂੰ ਅਵੇਅਰਨੈਸ ਲਈ ਪੰਜਾਬ ਪੁਲਿਸ ਵੱਲੋਂ ਕਿਹੜੇ ਕਿਹੜੇ ਠੋਸ ਕਦਮ ਉਠਾਉਣੇ ਚਾਹੀਦੇ ਆ? ਤੁਹਾਡਾ ਕਹਿਣਾ ਵੀ ਸਾਈਬਰ ਕ੍ਰਾਈਮ ਵੀ ਇਹਨਾਂ ਨੇ ਸਾਈਬਰ ਸੈੱਲ ਅਲੱਗ ਬਣਾ ਦਿੱਤਾ ਗਿਆ।
ਜਿਹੜਾ ਸਾਡਾ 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 ਸਾਈਬਰ ਇੱਥੇ ਸਾਈਬਰ ਕ੍ਰਾਈਮ ਸੈੱਲ ਬਣਿਆ, ਉਸ ਸੈੱਲ ਨੂੰ ਇੰਨੀ ਜ਼ਿਆਦਾ ਐਕਟਿਵਲੀ ਵਰਕ ਕਰਨਾ ਚਾਹੀਦਾ ਕਿ ਕਿਤੋਂ ਵੀ ਕੋਈ ਇਨਫੋਰਮੇਸ਼ਨ ਕਿਸੇ ਵੇਲੇ ਕੋਈ ਰੂਟੀਨ 'ਚ ਕੋਈ ਅਗਰ ਫੋਨ ਕਰ ਦਿੰਦਾ, ਮੈਸੇਜ ਕਰ ਦਿੰਦਾ, ਕੋਈ ਉਹਨਾਂ ਨੂੰ ਅਗਰ ਕਿਸੇ ਤਰੀਕੇ ਨਾਲ ਵੀ ਇਸ ਗੱਲ ਦੀ ਸਿਸਟਮ ਗੱਲ ਸ ਪਤਾ ਲੱਗਦੀ ਹੈ, ਉਹਨੂੰ ਇੰਨਾ ਫਾਸਟਲੀ ਇਹ ਉਹਦੇ 'ਤੇ ਐਕਟ ਕਰਨਾ ਚਾਹੀਦਾ ਕਿ ਇੰਨਾ ਉਹਨਾਂ ਕੋਲ ਸੋਰਸ ਵੀ ਮੇਰੇ ਖਿਆਲ ਦਿੱਤੇ ਹੋਏ ਆ, ਇੱਕ ਮਿੰਟ 'ਚ ਉਹ ਪ- ਫੜ ਸਕਦੇ ਆ ਵੀ ਜੇ ਇਮੀਡੀਏਟਲੀ ਐਕਸ਼ਨ ਕਰਨ ਤੇ ਕਿਸ ਪਲ- ਜਗ੍ਹਾ ਤੋਂ ਹੋਇਆ, ਕਿਹੜਾ ਬੰਦਾ ਕਰ ਰਿਹਾ, ਕਿੰਨੀ ਦੇਰ 'ਚ ਉਹ ਉਹ ਇੱਕ ਮਿੰਟ 'ਚ ਸਾਰਾ ਕੁਝ ਇਸ ਗੱਲ ਨੂੰ ਕੰਟਰੋਲ ਕਰਕੇ ਦੂਜਿਆਂ ਵਾਸਤੇ ਸਬਕ ਦਾ ਸਿਸਟਮ ਬਣਾ ਸਕਦੇ ਆ, ਤਾਂ ਕਿ ਦੂਜਿਆਂ ਨੂੰ ਸਬਕ ਰਵੇ ਕਿ ਹੋਰ ਕੋਈ ਬੰਦਾ ਐਸਾ ਗਲਤ ਗਲਤੀ ਨਾ ਕਰੇ। ਜਦੋਂ ਕਿ ਸਾਡਾ ਦੇਸ਼ ਹੁਣ ਅੱਜ ਡਿਜੀਟਲ ਸਿਸਟਮ ਵੱਲ ਜਾ ਰਿਹਾ ਸਾਰਾ। ਸਾਡੇ ਪ੍ਰਾਈਮ ਮਿਨਿਸਟਰ ਦੀ ਵੀ ਕਾਲ ਹੈ ਵੀ ਸਾਲ- ਸਾਰਾ ਜਿਹੜੀ ਆਪਣੀ ਵਰਕਿੰਗ ਹੈ ਡਿਜੀਟਲੀ ਹੀ ਆਪਣੀ ਵਰਕਿੰਗ ਕਰੀਏ, ਲੇਕਿਨ ਜੇ ਇਸ ਤਰ੍ਹਾਂ ਦੇ ਸਾਈਬਰ ਕ੍ਰਾਈਮ ਹੋਣਗੇ, ਉਹਦੇ ਨਾਲ ਤਾਂ ਅ, ਬਹੁਤ ਖਤਰੇ ਵਾਲੀ ਗੱਲ ਹੈ। ਇਸ ਤੋਂ ਇਲਾਵਾ ਮੈਂ ਇੱਕ ਹੋਰ ਦੱਸਾਂ ਵੀ ਮੇਰੇ ਇੱਕ ਸਾਡੇ ਇੱਥੇ ਯਾਰਨ ਡੀਲਰ ਹੈਗੇ, ਉਹਨਾਂ ਦਾ ਇੱਕ ਦਿਨ ਫੋਨ ਹੈਕ ਕਰ ਲਿਆ। ਅ, ਉਹਨਾਂ ਕਿਸੇ ਨੇ ਫੋਨ 'ਤੇ ਗੱਲ ਕਰਦੇ ਆ, ਨਾਲ ਹੀ ਉਹ ਹੈਕ ਕਰ ਲੈਂਦੇ ਆ, ਉਹ ਕਰ ਲੈਂਦੇ ਆ, ਹੈਕ ਕਰਕੇ ਕਾਲ ਟ੍ਰਾਂਸਫਰ ਕਰ ਲੈਂਦੇ ਆ। ਕਾਲ ਟ੍ਰਾਂਸਫਰ ਕਰਕੇ ਫਿਰ ਉਹਦੇ ਸਾਰੇ ਜਿਹੜੇ ਲਿੰਕ ਦੇ ਨੰਬਰ, ਜਿਹੜੇ ਸੇਵ ਨੰਬਰ ਹੈ, ਸਭ ਨੇ ਸੇਵ ਨੰਬਰਾਂ 'ਤੇ ਉਹਨਾਂ ਨੇ ਮੈਸੇਜ ਪਾ ਦਿੱਤਾ ਵੀ ਸਾਨੂੰ ਤੁਸੀਂ ਇਹ ਪੰਤਾਲੀ ਹਜ਼ਾਰ ਰੁਪਏ ਚਾਹੀਦਾ, ਸਾਨੂੰ ਪੰਜਾਹ ਹਜ਼ਾਰ ਚਾਹੀਦਾ, ਸਾਨੂੰ ਵੀਹ ਹਜ਼ਾਰ ਚਾਹੀਦਾ, ਵੀ ਇਹ ਪੈਸੇ ਸਾਡੇ ਇਹ ਇਹ ਉਹ ਸਾਡੇ ਟ੍ਰਾਂਸਫਰ ਕਰ ਦਿਓ ਇਸ ਨੰਬਰ 'ਤੇ। ਅਤੇ ਇਹ ਇੱਦਾਂ ਦੀ ਵੀ ਸਾਈਬਰ ਕ੍ਰਾਈਮ ਹੋ ਰਿਹਾ। ਇਹਦੇ ਬਾਰੇ ਵੀ ਮੈਂ ਐਸ ਐਚ ਓ ਸਾਹਿਬ ਜਿਹੜੇ ਸਾਈਬਰ ਕ੍ਰਾਈਮ ਸੀ, ਉਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਮੈਂ ਕਿ ਇਹਦੇ 'ਤੇ ਐਕਸ਼ਨ ਕਰੋ, ਇਹਨੂੰ ਫੜੋ, ਨਹੀਂ ਤਾਂ ਅਦਰਵਾਈਜ਼ ਕਿਸੇ ਵੇਲੇ ਕੋਈ ਮਿਸ ਹੈਪਨਿੰਗ ਵੱਡੀ ਹੋ ਜਾਏਗੀ, ਜਿਹੜੀ ਕਿ ਬਹੁਤ ਅ, ਵਪਾਰ ਵਾਸਤੇ, ਟਰੇਡ ਵਾਸਤੇ ਔਰ ਲੋਕਾਂ ਵਾਸਤੇ, ਦੇਸ਼ ਵਾਸਤੇ ਸਾਰੀ ਸ਼ਰਮ ਦੀ ਗੱਲ ਹੋਏਗੀ ਜਾਂ ਨੁਕਸਾਨ ਵਾਲੀ ਗੱਲ ਹੋਏਗੀ। ਕਿਰਪਾ ਇਹਦੇ 'ਤੇ ਧਿਆਨ ਦਿੱਤਾ ਜਾਵੇ।
ਸੋ ਇਹ ਸੀਗੇ ਅ, ਰਾਧੇ ਸ਼ਾਮ ਅਹੂਜਾ ਜੀ ਵੀ, ਜਿਨ੍ਹਾਂ ਨੇ ਕਹਿਣਾ ਵੀ ਅ, ਕਈ ਹਜ਼ਾਰਾਂ ਲੋਕਾਂ ਨੂੰ ਇਹ ਮੈਸੇਜ ਆਉਂਦੇ ਹੋਣੇ ਰੋਜ਼ ਦੇ ਵੀ ਇਸੇ ਢੰਗ ਨਾਲ ਠੱਗੀਆਂ ਕਰਨ ਦੇ ਜੋ ਸਿਸਟਮ ਪਏ ਨੇ, ਜੋ ਜਾਲਸਾਜ਼ ਲੋਕ ਨੇ, ਜੋ ਨੌਸਰਬਾਜ਼ ਲੋਕ ਨੇ, ਇੱਦਾਂ ਦੇ ਕੰਮਾਂ ਨੂੰ ਅੰਜਾਮ ਦਿੰਦੇ ਨੇ। ਪਰ ਕਿਤੇ ਨਾ ਕਿਤੇ ਵੱਡੇ ਵੱਡੇ ਪੁਲਿਸ ਅਫਸਰਾਂ ਦੀਆਂ ਫੋਟੋਆਂ ਲਾ ਕੇ ਜਦੋਂ ਇਹੋ ਜਿਹੇ ਮੈਸੇਜ ਆਉਂਦੇ ਨੇ ਤੇ ਕਿਤੇ ਨਾ ਕਿਤੇ ਲੋਕ ਇਹ ਸਮਝਦੇ ਨੇ ਵੀ ਇਹ ਸ਼ਾਇਦ ਇਹ ਕਿਤੇ ਮੈਸੇਜ ਸੱਚਾ ਮੈਸੇਜ ਹੈ, ਸੋ ਲੋਕ ਫਸ ਜਾਂਦੇ ਨੇ। ਇੱਦਾਂ ਦੇ ਜਿਹੜੇ ਲੁਭਾਵਨੇ ਮੈਸੇਜ ਆਉਂਦੇ ਨੇ, ਉਹਨਾਂ ਤੋਂ ਲੋਕਾਂ ਨੂੰ ਥੋੜ੍ਹਾ ਅਵੇਅਰ ਰਹਿਣ ਦੀ ਲੋੜ ਹੈ। ਇਹ ਤਾਂ ਅਹੂਜਾ ਸਾਹਿਬ ਸੀ, ਇਹਨਾਂ ਦੀ ਅਵੇਅਰਨੈਸ ਦੇ ਨਾਲ ਇਹਨਾਂ ਨੇ ਉਹ ਵੈਰੀਫਾਈ ਕਰ ਲਿਆ, ਉਹ ਨੰਬਰ ਇਹਨਾਂ ਨੂੰ ਲੱਗਿਆ ਵੀ ਇਹ ਗਲਤ ਹੈ। ਸੋ ਇੱਦਾਂ ਦੀਆਂ ਅਪਡੇਟ ਦੇ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਨਵਲ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।